ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦਿਨ ਦੇ ਵੱਜ ਚੁੱਕੇ ਨੇ 7 ਤੇ ਅਸੀਂ ਵੀ ਕੋਈ ਪਰਨਾ ਪੁਰਨਾ ਵਲੇਟ ਲਿਆ ਜਿਹੜਾ ਵਲੇਟੀ ਦਾ ਸੀਗਾ ਐਸ ਵੇਲੇ। ਤੇ ਆਜੋ ਤੁਹਾਨੂੰ ਅੱਜ ਨਾਰਮਲ ਜ਼ਿੰਦਗੀ ਬਾਰੇ ਦੱਸਦੇ ਹਾਂ ਵੀ ਕਿਸ ਤਰ੍ਹਾਂ ਦੀ ਰੋਜ਼ਮੱਰਾ ਸਾਡੀ ਜ਼ਿੰਦਗੀ ਚੱਲਦੀ ਪਈ ਹੈ। ਤੇ ਆਹ ਸਾਡੀ ਛੋਟੀ ਜਿਹੀ ਫੈਮਿਲੀ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਇਹ ਆ ਮੇਰੀ ਵਾਈਫ, ਇਹਦਾ ਨਾਂ ਆ ਪਰਮਜੀਤ ਕੌਰ, ਮੇਰਾ ਨਾਮ ਆ ਰਣਜੀਤ ਸਿੰਘ। ਤੇ ਅੱਜ ਕੀ ਬਣਾਉਂਦੇ ਪਏ ਜੀ?
ਅੱਜ ਮੈਂ ਰਾਇਤਾ
ਅੱਛਾ ਜੀ, ਆਹ ਦੇਖੋ ਜੀ, ਅੱਜ ਬਣ ਰਿਹਾ ਜੀ ਰਾਇਤਾ।
ਕੱਦੂ ਉਬਾਲਿਆ, ਦਹੀਂ ਚ ਪਾਵਾਂਗੇ ਰਾਇਤਾ।
ਹਾਂ, ਅੱਜ ਕੱਦੂ ਉਬਾਲਿਆ ਹੋਇਆ ਮੇਰੀ ਵਾਈਫ ਨੇ ਤੇ ਰਾਇਤੇ ਨਾਲ ਖਾਵਾਂਗੇ ਰੋਟੀ, ਨਾਲ ਕੋਈ ਨਾ ਕੋਈ ਸਬਜ਼ੀ ਬਣਾ ਲੈਣਗੇ। ਤੇ ਸਾਡੇ ਚੈਨਲ ਨੂੰ ਸਪੋਰਟ ਕਰਿਆ ਕਰੋ ਜੀ, ਜੇ ਇਦਾਂ ਦੀਆਂ ਵੀਡੀਓ ਤੁਹਾਨੂੰ ਪਸੰਦ ਲੱਗਦੀਆਂ ਨੇ। ਤੇ ਅਸੀਂ ਨਾਰਮਲ ਲਾਈਫ ਦੇ ਉੱਪਰ ਵੀਡੀਓ ਬਣਾਉਂਦੇ ਹਾਂ। ਬਾਕੀ ਅਸੀਂ ਆਪਣੇ ਮੰਮੀ ਡੈਡੀ ਨਾਲ ਵੀ ਤੁਹਾਡੀ ਇੰਟਰੋ ਕਰਾਉਂਦੇ ਹਾਂ। ਤੇ ਸਾਡਾ ਇੱਕ ਛੋਟਾ ਜਿਹਾ ਬੱਚਾ ਹੈ ਜੀ, ਬੇਬੀ, ਕੋਈ 6-7 ਸਾਲ ਦਾ, ਉਹਦੇ ਵੀ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਉਹ ਸਵੇਰੇ ਸਵੇਰੇ ਵੇਖੋ ਕੀ ਦੇਖਦਾ ਪਿਆ। ਕਰੋ ਜੀ ਇਹਦੇ ਵੀ ਦਰਸ਼ਨ। ਤੇ ਆਹ ਸਰਦਾਰ ਸਾਹਿਬ ਲਾਡਲੇ ਸਾਡੇ ਲੰਮੇ ਪਏ। ਹੈਲੋ ਕਰੋ।
ਹੈਲੋ।
ਉੱਚੀ ਬੋਲੋ, ਹੈਲੋ ਕਰੋ, ਬਾਏ ਕਰੋ, ਬਾਏ ਕਰੋ। ਹਾਂ, ਇਹਦਾ ਨਾਮ ਹੈ ਜੀ ਗੁਰਫਤਿਹ ਸਿੰਘ। ਤੇ ਇਹ ਟੀਵੀ ਦਾ ਬੜਾ ਸ਼ੌਕੀਨ ਹੈ ਜੀ। ਟੀਵੀ ਤੇ ਰਾਤ ਦਿਨ ਮਿਲਦਾ ਰਹੇ, ਪੜ੍ਹਾਈਆਂ ਦਾ ਇਹਨਾਂ ਨੂੰ ਕੋਈ ਹੈ ਨਹੀਂ, ਬਸ ਟੀਵੀ ਇਹਨਾਂ ਨੂੰ ਮਿਲਦਾ ਰਹੇ, ਉਹੀ ਬਸ ਚਾਹੀਦਾ ਨਾ। ਹੁਣ ਤੂੰ ਵੀ ਕੋਈ ਗੱਲਬਾਤ ਸੁਣਾ, ਮੈਨੂੰ ਤੋਂ ਇਕੱਲੇ ਤੋਂ ਬੋਲੇ ਨਹੀਂ ਜਾਂਦੇ।
ਗੱਲਬਾਤ ਕੀ ਸੁਣਾਵਾਂ?
ਕੋਈ ਨਾ ਕੋਈ ਤਾਂ ਕਰਨੀ ਪੈਣੀ, ਕਿਉਂਕਿ ਗੱਲਬਾਤ ਫੇਰ ਹੀ ਸਰੋਤੇ ਆਪਣੇ ਜੁੜਨਗੇ ਜੇ ਕੋਈ ਆਪਾਂ ਦੱਸਾਂਗੇ। ਠੀਕ ਹੈ ਜੀ, ਅਸੀਂ ਆਂ ਜੀ ਨਵੇਂ ਵਲੌਗਰ ਤੇ ਸਾਨੂੰ ਬਹੁਤੀ ਜਾਣਕਾਰੀ ਤੇ ਹੈ ਨਹੀਂ ਆ, ਬਾਕੀ ਫੇਰ ਵੀ ਜਿੰਨਾ ਕੁ ਸਾਡੇ ਕੋਲ ਕੋਸ਼ਿਸ਼ ਹੋ ਸਕੇ ਅਸੀਂ ਆਪਣੀ ਟਰਾਈ ਕਰਾਂਗੇ। ਤੁਸੀਂ ਸਪੋਰਟ ਜ਼ਰੂਰ ਕਰਿਓ, ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਤੇ ਚਲੋ ਦੇਖਦੇ ਆਪਾਂ, ਬਾਹਰ ਚੱਲਦੇ ਆਂ, ਬਾਹਰ ਦਾ ਮਾਹੌਲ ਚਾਲ ਕੀ ਹੈ। ਆ ਜਾਓ ਜੀ। ਆਹ ਹੈ ਜੀ ਸਾਡੀ ਨਿੱਕੀ ਜਿਹੀ ਗੱਡੀ ਸਫਾਰੀ। ਤੇ ਆ ਜਾਓ, ਤੁਹਾਡੇ ਹੁਣ ਮਾਤਾ ਨਾਲ ਕਰਾਉਂਦੇ ਇੰਟਰੋ। ਇਹ ਨੇ ਜੀ ਸਾਡੇ ਮਾਤਾ ਜੀ, ਪੂਰੇ ਕੰਮ ਜ਼ੋਰਾਂ ਤੇ ਚੱਲਦੇ ਪਏ। ਹੋਰ ਮੰਮੀ ਠੀਕ ਠਾਕ ਜੇ? ਹੋਰ ਸਾਡੀ ਇੱਕ ਹੈ ਜੀ ਝੋਟੀ ਤੇ ਉਹਨੇ ਦਿੱਤਾ ਹੈ ਜੀ ਕੱਟਾ। ਆਹ ਵੇਖੋ ਜੀ ਨਿੱਕਾ ਜਿਹਾ ਬੇਬੀ। Hello, hello.
ایہہ وچارا جی ਸਤਮਾਇਆ ਆ۔ ਇਹ ਸਾਡੀ ਝੋਟੀ ਸੀਗੀ ਤੇ ਇਹਨੇ 7 ਮਹੀਨਿਆਂ 'ਚ ਸੂ ਪਈ ਆ। ਇਹ ਬੜੀ ਰੀਝ ਨਾਲ ਸਗੋਂ ਪਾਲੀ ਸੀਗੀ। ਤੇ ਚਲੋ, ਰੱਬ ਦੇ ਰੰਗ ਆ ਜੀ, ਕੀ ਕਰ ਸਕਦੇ। ਠੀਕ ਹੈ ਜੀ। ਆਹ ਅਸੀਂ ਛੋਟਾ ਜਿਹਾ ਛਪਾੜਾ ਰੱਖਿਆ 225, ਪੈਲੀ ਪੂਲੀ ਵਾਹੁਣ ਲਈ, ਕੋਈ 5 ਮਰਲੇ 10 ਮਰਲੇ ਵਾਹ ਲਈ ਦੇ ਜੀ, ਟਾਈਮ ਪਾਸ ਕਰ ਲਈਦਾ। ਤੇ ਇੱਧਰ ਸਾਡੇ ਫਾਦਰ ਸਾਹਿਬ ਵੀ ਨੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਹਾਂ, ਹੈਲੋ ਕਰੋ ਜੀ, ਹੈਲੋ।
ਹੈਲੋ।
ਹਾਂ।
ਭਾਈ, ਸਤਿ ਸ੍ਰੀ ਅਕਾਲ।
ਇਹ ਸਾਡੇ ਪਾਪਾ ਜੀ ਨੇ ਤੇ ਇਹ ਸਵੇਰੇ ਉੱਠ ਕੇ ਤੇ ਜ਼ੋਰ ਆਪਣਾ ਲਾ ਆਏ ਨੇ, ਕਿਉਂਕਿ ਇਹਨਾਂ ਨੂੰ ਇਸ ਟਾਈਮ ਬਹਿਣਾ ਜਿਹੜਾ ਉਹ ਬੜਾ ਔਖਾ ਲੱਗਦਾ ਵਾ। ਅਸੀਂ ਤੇ ਚਲੋ 7 ਵੱਜ ਜਾਂਦੇ ਸਾਨੂੰ ਉੱਠਦਿਆਂ ਨੂੰ, ਤੇ ਪਰ ਇਹ ਆਪਣੀ ਲਾਈਫ 'ਚ ਮਸਤ ਨੇ, ਇਹਨਾਂ ਸਾਨੂੰ ਵੀ ਗਾਲਾਂ ਗੂਲਾਂ ਕੱਢ ਕੇ ਉਠਾ ਦੇਣਾ ਹੁੰਦਾ। ਤੇ ਆਹ ਸਾਡੀ ਥੋੜ੍ਹੀ ਜਿਹੀ ਬਾਗ ਬਗੀਚੀ ਨੇ, ਅਮਰੂਦ ਨੇ। ਆਹ ਇੱਕ ਛੋਟਾ ਅਮਰੂਦ ਹੈ, ਸਪੈਸ਼ਲ ਲਵਾਇਆ ਸੀ ਜੀ ਅਸੀਂ ਇਹ ਮੰਗਵਾ ਕੇ ਅਜਨਾਲੇ ਤੋਂ। ਤੇ ਆਹ ਮੇਰੀ ਵਾਈਫ ਨੇ ਥੋੜ੍ਹੀਆਂ ਜਿਹੀਆਂ ਭਿੰਡੀਆਂ ਲਾਈਆਂ ਸੀਗੀਆਂ, ਮਿਹਨਤ ਕੀਤੀ।
ਕਰੇਲੇ ਲਾਏ ਨਾਲੇ।
ਕਰੇਲੇ ਵੀ ਲਾਏ ਸੀਗੇ। ਬਾਕੀ ਥੋੜ੍ਹੀ ਜਿਹੀ ਸਾਫ਼ ਸਫਾਈ ਹੁਣ ਕਰਨ ਵਾਲੀ, ਉਹ ਅਸੀਂ ਆਹ ਵਲੌਗ ਤੋਂ ਫ੍ਰੀ ਹੋ ਕੇ ਕਰਾਂਗੇ। ਆਹ ਹੈ ਜੀ ਸੰਤਰਾ, ਉਹ ਵੀ ਸੰਤਰਾ ਜੀ, ਆਹ ਵੀ ਇੱਕ ਸੰਤਰਾ। ਇਹਨੇ ਪਰ ਸਾਨੂੰ ਇੰਨਾ ਫਲ ਨਹੀਂ ਦਿੱਤਾ। ਇਹਨੇ ਸਾਨੂੰ ਕੋਈ ਨਾ ਕੋਈ। ਆਹ ਆ ਜੀ ਮਸੰਮੀ ਦਾ ਬੂਟਾ, ਇਹ ਵੀ ਸਪੈਸ਼ਲੀ ਲਗਵਾਇਆ ਸੀ। ਤੂੰ ਕਿੱਧਰ ਪੰਪ ਖਲੋਤੀ?
ਮੈਂ ਵੇਖਿਆ।
ਆ ਜਾਓ ਜੀ, ਆਪਾਂ ਚੱਲਦੇ ਆਂ। ਸਾਡੀ ਛੋਟੀ ਜਿਹੀ ਬਾਲਕਨੀ ਹੋਰ ਆ ਇੱਕ, ਜਿੱਥੇ ਅਸੀਂ ਸਿਆਲ ਦੇ ਵਿੱਚ ਧੁੱਪ ਸੇਕੀ ਦੀ ਆ ਤੇ ਗਰਮੀਆਂ ਦੇ ਵਿੱਚ ਫੇਰ ਉੱਥੇ ਘੱਟ ਹੀ ਬਹੀਦਾ, ਛਾਵੇਂ ਬਹਿ ਜਾਈਦਾ ਵਾ। ٹھیک ہے ਜੀ। ਹਾਂ, ਕਿਵੇਂ ਡਟੇ ਹੋ ਸਿੰਘੋ? ਹੈਂ? ਹਾਂਜੀ, ਆ ਜਾਓ ਜੀ। ਹੋਰ ਕਮੈਂਟ ਕਰਕੇ ਦੱਸਿਓ ਜ਼ਰੂਰ ਜੀ, ਸਾਡੇ ਵਲੌਗ ਕਿਵੇਂ ਦੇ ਲੱਗਦੇ ਆ। ਆਹ ਛੋਟੀ ਜਿਹੀ ਅਸੀਂ ਬਾਹਰ ਦੀ ਆ ਜੀ, ਬਾਹਰ ਦਾ ਵਿਊ ਦੇਖੋ। ਇਹ ਨੇ ਜੀ ਸਾਡੀ ਚਰੀ। ਤੇ ਬਾਕੀ ਇਹੋ ਲਾਈਫ ਹੈ ਜੀ ਛੋਟੀ ਜਿਹੀ, ਇੰਜੋਏ ਕਰਦੇ ਪਏ। ਪੈ ਗਈ ਫਰਮਾਇਸ਼ ਪੱਠੇ ਵੱਢਣ ਦੀ ਤੇ ਚੱਲੇ ਆਂ ਪੱਠੇ ਵੱਢਣ। ਵਰਦੀ ਮੈਂ ਡਿਆ ਚੇਂਜ ਕਰਨ, ਕਿਉਂਕਿ ਉਹ ਚਰੀ ਇਹਦੇ ਬਾਜਰਾ ਆ ਤੇ ਉਹ ਬਾਅਦ ਚ ਨਾ ਹੱਥਾਂ ਦੇ ਬੜਾ ਲੜਦਾ। ਇਹ ਕਰਕੇ ਫਿਰ ਸ਼ਰਟ ਲਈ ਆ ਬਦਲਾ। ਤੇ ਫਿਰ ਤੁਹਾਨੂੰ ਵਿਖਾਉਂਦੇ ਆ ਬਈ ਪੱਠੇ ਵੱਢਦੇ ਵੀ ਪੱਠੇ ਕਿਵੇਂ ਵੱਢੀਦੇ ਆ।
ਅੱਜ ਧੁੱਪ ਤੁਸੀਂ ਜ਼ਿਆਦਾ ਹੀ ਚੜਾ ਲਈ ਆ।
ਧੁੱਪ ਫਿਰ ਇਸੇ ਤਰ੍ਹਾਂ ਹੀ ਆ, ਕੋਈ ਗੱਲ ਨਹੀਂ। ਫਿਰ ਹੁਣ ਆ ਤੁਹਾਡੇ ਵੀਡੀਓ ਦੇ ਚੱਕਰ 'ਚ ਧੁੱਪ ਚੜ ਗਈ ਆ, ਹੋਰ ਧੁੱਪ ਕਾਹਨਾਂ ਚੜ੍ਹਨੀ। ਚਲੋ ਕੋਈ ਗੱਲ ਨਹੀਂ, ਖੈਰ।
ਅੱਗੇ ਸਵਖਤੇ ਵੱਢ ਲੈਂਦੇ ਸੀ ਨਾ।
ਸਰੋਤੇ ਵੀ ਤਾਂ ਫਿਰ ਅਸੀਂ ਖੁਸ਼ ਕਰਨੇ ਆ ਨਾ, ਕੀ ਕਰੀਏ, ਗੱਲ ਤੇ ਆ।
ਹੂੰ।
ਚਲੋ ਕੋਈ ਜੀ, ਆ ਜਾਓ, ਪੱਠੇ ਵੱਢਣ ਚੱਲਦੇ ਆ। ਸਾਡੇ ਪਾਪਾ ਜੀ ਮੇਰਾ ਖਿਆਲ ਗਏ ਹੋਣੇ ਉਧਰ
ਹਾਂ, ਉਹ ਪੱਟੀ ਕਰਾਉਣ ਗਏ ਨੇ।
ਪੱਟੀ ਕਰਾਉਣ ਚਲ ਗਏ। ਨਹੀਂ, ਪੱਟੀ ਨਹੀਂ ਕਰਾਉਣ ਗਏ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਨਹੀਂ, ਪੱਟੀ ਕਰਾਉਣ ਗਏ।
ਆਹ ਪਹਿਲਾਂ ਕਰੋ ਜੀ ਦਰਸ਼ਨ। ਇਹ ਸਾਡਾ ਆ ਭਤੀਜਾ, ਤੇ ਇਹ ਨਾਮ ਦੱਸੋ ਜੀ ਆਪਣਾ।
ਅਭਿਜੋਤ ਸਿੰਘ।
ਅਭਿਜੋਤ ਸਿੰਘ, ਇਹਦਾ ਨਾਮ ਹੈ ਅਭਿਜੋਤ ਸਿੰਘ। ਤੇ ਚਲੋ ਜੀ ਆ ਜਾਓ, ਹੁਣ ਪੱਠੇ ਵੱਢਣ ਚੱਲੇ ਆ ਅਸੀਂ।
ਆ ਜਾਓ ਜੋਤੀ, ਆ ਜਾਓ ਅਭਿਜੋਤ।
ਆ ਜਾਓ।
ਮੰਮੀ ਸਾਡੀ ਕੱਪੜੇ ਦਈ ਧੋਣ।
ਉਹ ਦਾਤਰੀ ਲੈ ਗਏ ਜੇ। ਲਓ ਜੀ ਫਾਦਰ ਸਾਹਿਬ, ਤੁਹਾਨੂੰ ਪਹਿਲਾਂ ਵੀ ਕਿਹਾ ਵੀ ਉਹ ਕੰਮ ਕਾਰ ਫੁੱਲ ਕਰਦੇ, ਤੇ ਉਹ ਆਪਣੇ ਆਰੇ ਲੱਗੇ ਨੇ। ਅਸੀਂ ਥੋੜਾ ਜਿਹਾ ਕੰਮ ਲੇਟ ਹੁੰਦਾ, ਅਸੀਂ ਥੋੜੇ ਜਿਹੇ ਮਾਈਂਡ ਫਰੀ ਆ, ਤੇ ਇਸ ਕਰਕੇ ਸਾਨੂੰ ਟਾਈਮ ਲੱਗ ਜਾਂਦਾ ਉੱਠਣ 'ਚ ਵੀ। ਤੇ ਉਹ ਆਪਣਾ ਤੜਕੇ ਤੇ ਲੱਗੇ ਆ, ਕਦੀ ਦਾਤਰੀ ਫੜ ਕੇ ਕਿਸੇ ਬੰਨੇ, ਕਦੀ ਦਾਤਰੀ ਫੜ ਕੇ ਕਿਸੇ ਬੰਨੇ। ਦੇਖੋ ਜੀ, ਪਾਓ ਦਰਸ਼ਨ ਜੀ। ਵੇਖੋ ਫਾਦਰ ਸਾਹਿਬ ਕੰਮ ਕਰਦੇ ਪਏ ਨੇ। ਦੂਜੀ ਪੱਠਿਆਂ 'ਚ ਦਾਤਰੀ
ਅੱਜ ਨਹੀਂ ਡੈਡੀ ਜਾਣਾ ਪੱਟੀ ਕਰਾਉਣ? ਪੱਟੀ ਕਰਾਉਣ ਨਹੀਂ ਜਾਣਾ?
ਜਾਣਾ।
ਅੱਛਾ।
ਬਸ ਤਿਆਰੀ ਆ।
ਅੱਛਾ।
ਕੀ ਕਰਾਂ, ਪੱਠੀ ਤੋਂ ਬਗੈਰ ਨਹੀਂ ਗੁਜ਼ਾਰਾ ਹੁੰਦਾ ਤੇ ਕੀ ਕਰਾਂ।
ਆਹ ਰੱਸੀ ਲੈ ਆਇਓ। ਲਓ ਜੀ, ਅਸੀਂ ਆਹ ਜਿਹੜੇ ਆਪਣੀ ਨਾ ਪੈਲੀ ਦੇ ਵਿੱਚ ਹੀ ਨਾਲ ਹੀ ਜਿਹੜੇ ਡੰਗਰ ਫੋਸ ਪਾਸ ਕਰਦੇ ਨਾ, ਤੇ ਉਹ ਰੂੜੀ ਜਿਹੜੀ ਪੈਲੀ ਦੇ ਨਾਲੋਂ ਨਾਲ ਹੀ ਆ, ਉਹ ਵੀ ਸਾਡੀ ਰੇਹੜੀ, ਰੇਹੜੀ ਵਿਖਾਓ। ਰੇਹੜੀ ਦੇ ਉਹਦੇ ਨਾਲ ਹੀ ਅਸੀਂ ਪੈਲੀ ਦੇ ਵਿੱਚ ਹੀ ਲੈ ਆਈਦਾ। ਉਸੇ ਰੇਹੜੀ ਤੇ ਅਸੀਂ ਪੱਠੇ ਲੱਦ ਕੇ ਖੜਨੇ, ਉਹ ਵੀ ਤੁਹਾਨੂੰ ਵਿਖਾਵਾਂਗੇ। ਬਾਕੀ ਚਲੋ ਪੱਠੇ ਵੱਢਦੇ, ਦਾਤਰੀ ਲੱਭਦੇ। ਦਾਤਰੀ ਇਹ ਥੱਲੇ ਵੇਖ ਕੇ ਤੁਰਿਓ, ਉਹ ਨਾ ਹੋਵੇ ਭਲਾ ਸੱਟ ਪੇਟ ਲਵਾ ਲੇ।
ਨਹੀਂ ਨਹੀਂ, ਗਰਮੀ ਵੀ ਬੜੀ ਆ।
ਗਰਮੀ ਅੱਜ ਜ਼ਿਆਦਾ ਧੁੱਪ ਚੜ ਗਈ।
ਹੂੰ।
ਚਲੋ ਕੋਈ ਨਹੀਂ, ਹੌਲੀ ਹੌਲੀ। ਲਓ ਜੀ, ਆ ਜੇ ਆਪਣੀ ਦਾਤਰੀ ਦੇ ਲੱਗੇ ਜੇ ਅਸੀਂ ਪੱਠੇ ਵੱਢਣ ਵਾਹਿਗੁਰੂ ਦਾ ਨਾਮ ਲੈ ਕੇ। ਇਹ ਪੱਠਿਆਂ ਦਾ ਸਾਡਾ ਕੰਮ ਵੀ ਡੇਲੀ ਅਸੀਂ ਕੋਈ 8 ਕੁ ਵਜੇ ਵੱਢਣੇ ਹੁੰਦੇ ਆ, ਬਾਅਦ ਚ ਮੈਂ ਫਿਰ ਡਿਊਟੀ ਤੇ ਜਾਣਾ ਹੁੰਦਾ। ਤੇ ਅੱਜ ਐਤਵਾਰ ਮੈਨੂੰ ਛੁੱਟੀ ਸੀ ਤੇ ਘਰ ਦੇ ਕਹਿੰਦੇ ਆ ਵੀ vlog ਬਣਾਉਣਾ ਆ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਆ ਵੀ ਫੈਮਿਲੀ ਦੇ ਨਾਲ ਹੀ ਚੱਲਣਾ ਪੈਂਦਾ। ਇਸ ਕਰਕੇ ਫਿਰ ਹੁਣ ਕੰਮ ਜੋਰਾਂ ਸ਼ੋਰਾਂ ਤੇ ਫੜਿਆ ਲਾਗੇ ਰਹਿ ਥੋੜੀ ਹੁਣ।
ਅੱਗੇ ਇਹ ਵੇਲੇ ਡਿਊਟੀ ਤੇ ਚਲ ਜਾਂਦੇ ਸੀਗੇ।
ਹੁਣ ਫਿਰ ਤੈਨੂੰ ਪਤਾ ਹੀ ਯਾਰ, ਕਾਰੋਬਾਰ ਉੱਠਦੇ ਆ, ਅੱਜ ਲੇਟ ਹੋ ਗਏ ਥੋੜਾ ਜਿਹਾ। ਇੱਕ ਦੋ ਕੰਮ ਕਰਨ ਵਾਲੇ ਸੀ ਛੋਟੇ ਮੋਟੇ ਜਿਹੇ, ਉਹ ਵੀ ਕਰਨੇ ਪਏ। ਚਲੋ ਮਿਲਦੇ ਆ, ਮੈਂ ਪੱਠੇ ਵੱਢ ਲਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਕਰਦੇ ਗੱਲਬਾਤ। ਸਾਰਾ ਲਿਆਉਣ ਦੀ ਲੋੜ ਨਹੀਂ, ਫੇਰ ਪੁੱਛ ਲਿਆ ਹੈ। ਲਓ ਜੀ, ਪੱਠੇ ਲਿਆ ਜੀ ਵੱਢ ਤੇ ਲੱਦ, ਹੁਣ ਲੱਦ ਵੀ ਲੈ ਨੇ ਨਾਲ ਫਾਦਰ ਸਾਹਿਬ ਨੇ ਲਦਾਤੇ। ਫਾਦਰ ਸਾਹਿਬ ਨਾਲ ਸਾਨੂੰ ਵੀ ਲੱਗ ਗਿਆ, ਫਾਦਰ ਸਾਹਿਬ ਲਾ ਸਾਨੂੰ ਵੀ ਨਾਲ ਡਾਹ ਛੱਡਦੇ ਤੇ ਕਰੋ ਤਗੜੇ ਹੋ ਗਏ। ਇਹ ਫਿਰ ਦੋ ਮੱਝਾਂ ਰੱਖਣ ਕਾਰਨ ਸਾਨੂੰ ਵੀ ਨਾਲ ਕੰਮ ਕਰਨਾ ਪੈਂਦਾ। ਦੁੱਧ ਜੋ ਪੀਣਾ, ਦੁੱਧ ਮੁੱਲ ਅੱਗੇ ਲਵਾਇਆ ਸੀ, ਬਹੁਤ ਮੁਸ਼ਕਲ ਹੋ ਜਾਂਦਾ ਜੀ ਕੰਮ। ਤੁਹਾਨੂੰ ਪਤਾ ਹੀ ਆ, ਦੁੱਧ ਉਹੋ ਜਿਹੀਆਂ ਵੈਰਾਈਟੀਆਂ ਨਹੀਂ ਮਿਲਦੀਆਂ, ਜਿੰਨਾ ਚਿਰ ਘਰ ਦਾ ਦੁੱਧ ਨਾ ਹੋਵੇ ਓਨਾ ਚਿਰ ਗੱਲ ਨਹੀਂ ਬਣਦੀ। ਆਹ ਵੇਖ ਲਓ ਜੀ ਸਾਡਾ ਜੁੰਗ, ਆਹ ਵਿਖਾਓ ਮਾੜਾ ਜਿਹਾ। ਇਹ ਜੀ ਸਾਡਾ ਪੱਠਿਆਂ ਵਾਲਾ ਰੇੜਾ, ਇਹ ਤੇ ਲੱਦ ਲਈਦੇ ਆ ਤੇ ਫਿਰ ਲੈ ਜਾਈਦੇ। ਹੁਣ ਵੇਖੋ ਸਾਡਾ ਜ਼ੋਰ ਵੀ ਇਹ ਕਿਵੇਂ ਚੱਲਦਾ, ਕਿਵੇਂ ਗੱਡੀ ਕਿਵੇਂ ਚੱਲਦੀ, ਕਿਵੇਂ ਗੇਅਰ ਪੈਂਦੇ ਇਹਦੇ। ਕਰੋ ਟਰਾਈ। ਐ ਨੂੰ ਸਾਈਡ ਤੇ ਹੋ ਜਾਓ ਪੰਪ ਥੋੜਾ ਜਿਹਾ
ਹੋਰ।
ਲਾਗੇ। ਉਹ ਬੱਲੇ ਬੱਲੇ, ਫਾਦਰ ਸਾਹਿਬ ਇੱਕੇ ਬੰਨੇ ਲਾਤੇ ਜੇ ਪੱਠੇ।
ਜੇ ਮੈਂ ਤਾਂ ਤੂੰ ਮਗਰਾ ਮਗਰਾ।
ਲਓ ਜੀ, ਉਹ ਬੱਲੇ ਲਾਗੇ ਲਾਗੇ। ਲਓ ਜੀ, ਰੇੜੀ ਗਈ ਜੇ ਸਾਡੀ ਪਲਟ। ਹਾਂ, ਤੇ ਪੱਠੇ ਨੇ ਬਹੁਤ ਲੰਮੇ, ਇਸ ਕਰਕੇ ਨਾ ਕੰਮ ਔਖਾ ਹੀ। ਚਲੋ ਕੋਈ ਨਹੀਂ, ਰੇੜੀ ਕਰਦੇ ਹਾਂ ਸੂਤਰਾ। ਆਓ ਜੀ, ਲਵਾਓ ਥੋੜਾ ਜਿਹਾ ਸਿੱਧੀ ਕਰਾਓ ਰੇੜੀ, ਚੁੱਕਿਓ ਉਧਰ ਯਾਰ, ਪੱਠੇ ਸਾਰੇ ਉਧਰ ਲੱਗੇ।
ਨਾ
ਖਲੋ ਜਾਓ ਇੱਕ ਮਿੰਟ। ਉੱਤੋਂ ਗਰਮੀ
ਆ ਲੈ ਖਿੱਚ ਲਾ ਦੇ ਥੱਲੇ।
ਤੇ ਉੱਤੋਂ ਸਾਡੇ ਡਿੱਗ ਪਏ ਪੱਠੇ।
ਚਲੋ ਇੱਕ ਥੱਲੀ ਹੋਰ ਕੋਈ ਨਾ, ਬੋਲੋ ਉੱਚੀ ਬੋਲਿਆ ਕਰੋ, ਢਿੱਲੇ ਢਿੱਲੇ।
ਇੱਕ ਥੱਬੀ, ਇੱਕ ਥੱਬੀ ਹੋਰ ਲਾ।
ਆ ਵੇ ਲੱਗੇ ਆ, ਲੱਗੇ ਆ, ਉਹ ਲੱਗੇ
ਸੁੱਖ ਲੋ, ਫੜੀ ਰੱਖ, ਫੜੀ ਰੱਖ, ਫੜੀ ਰੱਖ।
ਡੈਡੀ ਮਾਰ
ਤਾਂ ਕਰ ਇਹ ਲਓ।
ਆ ਲੈ ਫੜ ਲੈ
ਹਾਂ ਕਰਾਓ ਜੀ ਹੋਰ ਲਓ।
ਤੇ ਲੈ ਲੈ,
ਚਲ
ਚਲ ਉਧਰ ਨੂੰ ਲਾ ਲਈ, ਆਉਣ ਲਾ ਦੋ।
ਰੇੜੀ ਸਾਡੀ ਨਿੱਕੀ ਆ, ਕੰਮ ਅਸੀਂ ਹੈਗੇ ਕਰ ਹੈਂ
ਹੋਰ ਪਿਛਾਂਹ ਕਰ ਲਾ ਪਹਿਲਾਂ, ਫਿਰ ਪਿਛਾਂਹ ਕਰ ਲਾ
ਪਿਛਾਂਹ ਕਰ ਲਈ
ਇਹਨੂੰ ਸਿੱਧੀ। ਚੱਲ ਚੱਲ ਚੱਲ।
ਦੋਰੇ ਲੈ ਜਿਓ ਪੱਠੇ।
ਨਹੀਂ ਨਹੀਂ ਨਹੀਂ,
ਇੱਕੇ ਫੇਰੇ ਹੀ ਲੈ ਜਾਣੇ ਦੋਹਰੇ ਨੂੰ ਕੀ ਕਰਨਾ ਹੁਣ। ਦਿਨ ਬੜਾ ਟਿਕ ਗਿਆ ਵਾ, ਅੱਗੇ ਤੇ ਕਦੇ ਡਿੱਗੀ ਨਹੀਂ ਅੱਜ ਹੀ।
ਇਹ ਪਹਿਲਾ ਚਾਂਸ ਹੋ ਕਰਤਾ ਜੀ।
ਆਹੋ
ਡੈਡੀ ਨੇ ਬਥੋਈ ਪਾੜ ਲਈ ਆਪਣੀ।
ਪਥੂਈ ਕਈ ਪਾੜ ਗਈਆਂ, ਪਥੂਈ ਛੱਡ ਕੇ
ਓਏ ਖਰਚ ਦਿੰਦੇ 10 20 ਪਥੂਈ ਤੇ ਕਿ ਉੱਥੇ ਕਿਹੜੀ ਗੱਲ,
ਥੂਈਆਂ ਵਾਧੂ।
ਥੂਈਆਂ ਵਾਧੂ।
ਨਵੀਆਂ ਬਣੀਆਂ ਉਹ ਲਾ ਲਓ ਘਰ।
ਉਹ ਲਾਉਣੇ।
ਹਾਂ।
ਲਓ ਜੀ ਬੱਕੀ ਅਸੀਂ ਕਰ ਲਈ ਤਿਆਰ, ਪਲਾਣਾ ਲਿਆ ਜੇ ਪਾ। ਪਰੇ ਹੋ ਜਾਓ ਫਾਦਰ ਸਾਹਿਬ, ਪਰੇ ਹੋ ਜਾਓ ਤੁਸੀਂ, ਪਰੇ ਹੋ ਜਾਓ।
ਰੁਕ ਜਾ, ਰੁਕ ਜਾ, ਰੁਕ ਜਾ।
ਲਓ ਓਹੋ ਵਾਹ ਜੀ ਵਾਹ। ਇਹ ਲਓ ਜੀ ਇੰਨਾ ਹੀ ਕੰਮ ਸੀ। ਹੁਣ ਜਾਂਦੀ ਬੱਕੀ ਸ਼ੋਕ ਦੀ, ਇਹਦਾ ਖਾਲੀ ਬੱਕੀ ਹੁਣ ਕਦੀ ਪਿੱਛੇ ਨਹੀਂ ਦੀਦੇ ਵੀਰ। ਹਾਂ ਲਓ ਜੀ ਪੱਠੇ ਆ ਗਏ ਆ ਜੀ, ਤੇ ਗਰਮੀ ਬਹੁਤ, ਗਰਮੀ ਵਾਲੇ ਕੜਾਕੇ ਨਿਕਲੇ ਆ।
ਇਹਦਾ ਬੋਲਦ ਕੰਮ ਕਹੀ ਜਾਂਦਾ।
ਉਧਰੋਂ ਫਾਦਰ ਸਾਹਿਬ ਵੀ ਪਥੂਈਆਂ ਲਾਉਂਦੇ।
ਮੰਮੀ ਨੇ ਕੱਪੜੇ ਧੋ ਲਏ ਟਾਈਮ ਨਾਲ।
ਮੰਮੀ ਸਾਡੀ ਫਿਰ ਕੰਮ ਨੂੰ ਫਰੰਟੀਆਂ ਮਾਰਦੀ, ਥੋੜੀ ਜਿਹੀ ਚੱਲਦੀ ਤੱਤੀ ਪਰ ਉਸ ਤਰ੍ਹਾਂ ਰਹਿੰਦੀ, ਕਾਰੋਬਾਰ 'ਚ ਔਖੇ ਚੱਲਦਾ ਕੰਮ। ਚਲੋ ਜਿਹੜਾ ਬੰਦਾ ਤੇ ਕੜੱਤਣ ਥੋੜੀ ਜਿਹੀ ਹੋਵੇ ਨਾ, ਉਹ ਕੰਮ ਤੇ ਵੀ ਬੜਾ ਸ਼ੋਲਾ ਹੁੰਦਾ। ਤੇ ਕੰਮ ਕਾਰ ਬਹੁਤ ਕਰਦੀ ਹੈ ਜੀ ਮਾਤਾ ਸਾਡੀ, ਬਹੁਤ ਹੈਲਪ ਕਰਦੀ ਸਾਡੇ ਨਾਲ।
ਕੀ ਕਹਿੰਦੇ ਹੋ ਫਤਿਹ?
ਫਤਿਹ ਫਤਿਹ ਸ਼ੈਤਾਨੀ ਨਹੀਂ ਕਰਨੀ। ਆ ਲਿਆਉਣੇ ਦੂਜੇ ਵੀ
ਉਹ ਲੈ, ਉਹ ਲੈ ਜਾ, ਤਬੜੀ ਲੈ ਜਾ।
ਤਪੜੀ। ਚਲੋ ਜੀ ਅਜੇ ਘਾਹ ਫਾਦਰ ਸਾਹਿਬ ਨੇ ਵੱਢਿਆ, ਉਹ ਵੀ ਲਿਆਉਣਾ ਪੈਣਾ।
ਮੰਨਣੀ ਪੈਣੀ ਹੈ ਜੀ ਬਾਪੂ ਦੀ। ਚਲੋ ਮਿਲਦੇ ਆ, ਮੈਂ ਲੈ ਆਵਾਂ ਘਾਹ ਥੋੜਾ ਜਿਹਾ।
ਓਵੇ ਆਉਂਦੇ ਪਏ ਘਾਹ ਲੈ ਕੇ। ਲੈ ਆਏ ਜੇ ਘਾਹ?
ਲਓ ਜੀ, ਘਾਹ ਆ ਗਿਆ ਜੀ।
ਆਪ ਸੁੱਟ, ਉਹਦੇ ਕੋਲ ਥੋੜੀ ਸੁੱਟੀ ਜਾਣੀ ਆ ਤਾਂ।
ਇੱਧਰ ਬੇਬੇ ਬਾਪੂ ਲੜਦੇ ਪਏ ਸਾਡੇ। ਇਹ ਕੁਤਰਨੇ ਵੀ ਜੇ? ਹਾਂਜੀ, ਸਾਰੇ ਕੁਤਰਨੇ ਆ। ਲਓ ਜੀ, ਪੱਠੇ ਕੁਤਰਨ ਦੀ ਵੀ ਲਾਤੀ ਜੇ ਡਿਊਟੀ,
ਅੱਧੇ ਅੱਧੇ।
ਤੇ ਅੱਧੇ ਕਹਿੰਦੇ ਪੱਠੇ ਕੁਤਰ ਦੋ। ਲਓ ਜੀ, ਲਗਾਮਾਂ ਖੋਲਦੀ ਫਿਰ ਬੱਕੀ ਦੀਆਂ ਹੁਣ, ਤੇ ਬੱਕੀ ਭੱਜ ਨਾ ਜਾਵੇ ਭਲਾ ਲਗਾਮਾਂ ਖੋਲ ਕੇ।
ਪਹਿਲਾਂ ਨਾ ਪਹਿਲਾਂ ਤੇਲ ਵੇਖਦਾ।
ਐ ਟਰੈਕਟਰ 'ਚ
ਆਹ
ਤੇਲ ਵੇਚ ਲੈਨੇ ਆ।
ਆਹ ਬੀਜ ਨਹੀਂ ਉਹ ਲੁੰਡਲੇ।
ਬੀਜ ਲੈ ਉਹ ਜਿਹੜਾ 10 ਮਰਲੇ ਥਾਂ ਹੈਗਾ, ਉਹ ਵੀ ਵਾਹ ਕੇ ਬੀਜ ਦੇਣੇ। ਲਓ ਜੀ, ਫਿਰ ਲੱਗੇ ਜੇ ਕਤਰਾਈ ਕਰਨ ਪੱਠਿਆਂ ਦੀ।
ਪਹਿਲਾਂ ਤੇਲ ਵੇਖ।
ਪਹਿਲਾਂ ਤੇਲ ਵੇਖਣਾ, ਪਹਿਲਾਂ ਤੇਲ ਚੈੱਕ ਕਰ ਲਈਏ ਟਰੈਕਟਰ ਦਾ, ਤੇ ਫਿਰ ਜੇ ਮੰਗਾਉਣਾ ਹੋਊ ਤੇ ਲੈ ਆਵਾਂਗੇ। ਚਲੋ ਰਾਜਿਆ, ਵੈਸੇ ਜੀ ਰਾਜਾ ਸਾਡਾ ਤੇਲ ਘੱਟ ਹੀ ਖਾਂਦਾ, ਟੈਂਚੀਆਂ ਫੁੱਲ ਹੀ ਰਹਿੰਦੀਆਂ ਨੇ, ਕਦੇ ਮੁੱਕਾ ਨਹੀਂ। ਮੇਰੇ ਹਿਸਾਬ ਨਾਲ 6 ਮਹੀਨੇ ਤੋਂ 7 ਹੋ ਗਏ ਆ।
4 ਲੀਟਰ ਪਾ।
4 ਲੀਟਰ ਤੇਲ ਪਾਇਆ ਉਦੋਂ ਦਾ।
ਬੜਾ
ਲੈ ਵੀ ਅਜੇ 3.5 ਉਂਗਲਾਂ ਲੀਟਰ ਤੇਲ ਹੈਗਾ ਅੱਜ
ਜੋੜ ਪਊ ਨਹੀਂ
ਕੋਈ 13-14 ਲੀਟਰ ਹੈਗਾ ਤੇਲ। ਆਹੋ, ਇੰਨਾ ਹੈਗਾ ਵਾ
ਫੇਰ ਕੋਈ ਲੋੜ ਨਹੀਂ।
ਨਾਲ ਹੀ ਤੇਲ ਬਸ। ਕੋਈ ਨਾ, ਫਿਰ ਪੱਠੇ ਕੁਤਰ ਕੇ ਹੁਣੇ ਵਾਉਣੇ ਕਿ ਜਦੋਂ ਚੱਲੇ ਜੇ ਤੁਸੀਂ?
ਨਹੀਂ ਨਹੀਂ, ਮੈਂ ਆਪ ਤੇ ਲਊਂਗੇ।
ਚਲੋ ਲੋਡੇ ਲਵਾ ਲਾਂਗੇ ਫਿਰ ਆਣੇ। ਚਲੋ ਮੈਂ ਪੱਠੇ ਕੁਤਰਦਾ ਅੱਧੇ ਕੋਨੇ ਚਿਰ। ਚਲੋ ਠੀਕ ਹੈ ਜੀ, ਮੈਂ ਪੱਠੇ ਕੁਤਰ ਲਾਂ, ਤੁਸੀਂ ਵੇਖਿਓ ਕੁਤਰਦਿਆਂ ਨੂੰ ਵੀ ਕਿਵੇਂ ਮਸ਼ੀਨਰੀ ਚੱਲਦੀ ਹੈ।
ਹੁਣ ਤੇ ਸੋਹਣੇ ਸੌਖ ਬਥੇਰਾ ਹੋ ਗਿਆ, ਪਹਿਲਾਂ ਤੇ ਹੱਥਾਂ ਨਾਲ ਕੁਤਰੀ ਦੇ ਸੀ।
ਉਹ ਫਿਰ ਇਸੇ ਤਰ੍ਹਾਂ ਹੀ ਹੁਣ ਟਾਈਮ ਸਮੇਂ ਸਮੇਂ ਦੀ ਗੱਲ ਹੈ ਜੀ। ਉਦੋਂ ਹੱਥਾਂ ਨਾਲ ਕਤਰਾਈਆਂ ਚੱਲਦੀਆਂ ਸੀ ਬਥੇਰੇ, ਆਪਾਂ ਵੀ ਹੱਥਾਂ ਨਾਲ ਕੁਤਰਦੇ ਰਹੇ ਆ। ਅਸੀਂ ਮਾਡਲ ਕਿਹੜੇ ਨਵੇਂ, ਬਥੇਰੇ ਪੁਰਾਣੇ ਆ, ਹੱਥਾਂ ਨਾਲ ਕੁਤਰਦੇ ਰਹੇ ਆ। ਬੜੀਆਂ ਚਰੀਆਂ ਝੋਨੇ ਵੱਢ ਛੱਡੇ ਆ, ਪਰਾਲੀਆਂ ਕੱਢ ਛੱਡੀਆਂ।
ਉਹ ਧੂਏ ਚੜਦਾ, ਡੱਕਿਆਂ ਵੀ ਨੀ ਡੱਕੇ ਜਾਣਾ।
ਆ ਲਓ ਜੀ, ਓਹੋ,
ਧਿਆਨ ਨਾਲ, ਧਿਆਨ ਨਾਲ।
ਭੱਜ ਕੇ ਜੀ, ਭੱਜ ਕੇ। ਲਓ ਜੀ, ਲੱਗ ਗਿਆ ਸਾਡਾ, ਚੱਲੀ ਜੇ ਗੱਡੀ ਘੂਕਦੀ ਹੁਣ। ਮਿਲਦੇ ਆ ਜੀ। ਹਾਂਜੀ, ਸਾਡਾ।
ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਇਦਾਂ ਦਾ ਕੰਮ ਕੌਣ ਕੌਣ ਕਰਦਾ ਮੇਰਾ ਵੀਰ। ਲਓ ਜੀ, ਅਸੀਂ ਲਈਏ ਨਹਾ, ਤੇ ਜਿੰਨਾ ਚਿਰ ਨਹਾਉਂਦੇ ਆ ਅਸੀਂ ਓਨਾ ਚਿਰ ਤੁਸੀਂ ਕਰੋ ਇੰਜੋਏ। ਪੰਮ ਕੱਪੜੇ ਦੇਣੇ। ਲਓ ਜੀ, ਪੰਮ ਵੀ ਰੋਟੀਆਂ ਲਾਉਂਦੀ ਪਈ ਹੈ। ਆ ਜਾਓ ਜੀ, ਛਕੋ ਪ੍ਰਸ਼ਾਦਾ। ਮੈਨੂੰ ਕੱਪੜੇ ਦੇ ਦਿਓ ਤੇ ਫਿਰ ਮੈਂ ਨਾਲ ਨਾ। ਹਾਂ।
ਜਿਹਦਾ ਮੈਂ ਨਿੰਬੂ ਦਾ ਅਚਾਰ ਬਣਾਇਆ।
ਲਓ ਜੀ, ਨਿੰਬੂ ਦਾ ਅਚਾਰ ਵੀ ਜੀ ਬਣਿਆ ਪਿਆ।
ਮੈਂ ਇਹਦੀ ਰੈਸਪੀ ਵੀ ਪਾਵਾਂਗੀ ਨਿੰਬੂ ਦੇ ਅਚਾਰ ਦੀ। ਸਾਡੇ ਆਪਣੇ ਨਿੰਬੂ ਤੋੜ ਕੇ ਮੈਂ ਆਪ ਹੀ ਬਣਵਾਇਆ ਅਚਾਰ।
ਚਲੋ ਵਧੀਆ ਜੀ, ਅਚਾਰ ਵੀ ਅੱਜ ਟੇਸਟ ਕਰ ਲਾਂਗੇ।
ਹਾਂ।
ਬਣ ਗਿਆ ਹੋਣਾ ਅਚਾਰ ਤਾਂ ਹਨਾ? ਕਿਦਣ ਦਾ ਪਾਇਆ ਵਾ?
ਪਾਇਆ 3-4 ਦਿਨ ਹੋ ਗਏ।
3-4 ਦਿਨ ਹੋ ਗਏ। ਚਲੋ ਵਧੀਆ, ਫਿਰ ਤਾਂ ਬਣ ਗਿਆ ਹੋਣਾ, ਖੱਟਾ ਮਿੱਠਾ ਵਧੀਆ ਲੱਗਦਾ ਰੋਟੀ ਦੇ ਨਾਲ। ਫਿਰ ਆਪਾਂ ਖਾਂਦੇ।
ਚਲੋ ਤੁਸੀਂ ਨਹਾ ਲਓ, ਫਿਰ ਖਾ ਲਓ ਰੋਟੀ।
ਹਾਂ, ਮੈਨੂੰ ਕੱਪੜੇ ਫਿਰ ਦੇ ਦਿਓ।
ਠੀਕ।
ਕੱਪੜੇ ਦੇ ਦਿਓ। ਲਓ, ਜਿੰਨਾ ਚਿਰ ਕੱਪੜੇ ਲਿਆਉਂਦੀ ਆ ਪੰਮ, ਓਨਾ ਚਿਰ ਰੋਟੀ ਗਈ ਸੜ ਪੰਮ।
ਹਾਂਜੀ, ਆ ਲਓ ਕੱਪੜੇ।
ਆਹ ਵੇਖ ਲਓ ਜੀ, ਵਿਆਹ ਬੰਦਿਆਂ ਰੋਟੀਆਂ ਵੀ ਆਪ ਹੀ ਥੱਲਣੀਆਂ ਪੈਂਦੀਆਂ।
ਆ ਲਓ ਕੱਪੜੇ।
ਲਓ, ਕੱਪੜੇ ਫੜਾ ਦਿਓ ਮੈਨੂੰ।
ਚੱਲ ਨਹਾ।
ਬਸ ਕਰੋ ਮੰਮੀ, ਤੁਸੀਂ ਬੌਕਰ ਫਿਰੀ ਜਾਣੀ ਆ। ਹੈਂ? ਬਸ ਕਰੋ, ਬਥੇਰਾ ਹੋ ਗਿਆ ਵਾ। ਲਓ ਜੀ, ਮੰਮੀ ਨੇ ਤੇ ਕੱਪੜੇ ਵੀ ਧੋ ਕੇ ਤੇ ਲਾਂ ਟੰਗਤੀ, ਸੁੱਕਣੇ ਪਾਤੇ ਆ। ਤੇ ਅਸੀਂ ਲਈਏ ਥੋੜ੍ਹੇ ਨਹਾ ਧੋ। ਚਲੋ ਠੀਕ ਹੈ ਜੀ, ਹੁਣ ਬਸ ਕਰੋ ਯਾਰ, ਹੁਣ ਮੈਂ ਨਹਾਉਣਾ ਵਾ, ਹੁਣ ਮੈਂ ਬਾਥਰੂਮ 'ਚ ਥੋੜ੍ਹਾ ਮੈਂ ਤੁਹਾਨੂੰ ਖੜ ਸਕਦਾ। ਠੀਕ ਹੈ, ਬਾਏ ਜੀ। ਲਓ ਬਾਈ ਜੀ, ਆਪਾਂ ਤੇ ਲਿਆ ਜੇ ਨਹਾ, ਤੇ ਰੋਟੀ ਪੱਕੀ ਪੰਮ?
ਹਾਂ, ਬਣੀ ਐ, ਰਾਇਤਾ ਵੇ।
ਲਓ ਜੀ, ਇੱਕ ਤੇ ਰਾਇਤਾ ਸਾਡਾ ਤਿਆਰ ਹੋ ਗਈ ਤੇ ਉਹ ਮੈਗੀ ਵੀ ਬਣਾ ਲਈ ਨਾਲ।
ਹਾਂ, ਬੱਚੇ ਆਂਹਦੇ ਸੀ ਵੀ ਮੈਗੀ ਚਾਹੀਦੀ ਆ।
ਲਓ ਜੀ, ਮੈਗੀ ਵੀ ਲਈ ਜੇ ਬਣਾ।
ਬੱਚਿਆਂ ਲਈ ਮੈਗੀ ਆ, ਅਮਰੂਦਾਂ 'ਚ ਇਮਲੀ ਉਮਲੀ ਪਾਈ ਆ।
ਤੇ ਨਾਲ ਹੀ ਆ ਗਏ ਜੇ ਅਮਰੂਦ।
ਅਮਰੂਦਾਂ 'ਚ ਇਮਲੀ ਪਾਈ, ਲੂਣ ਮਿਰਚ ਪਾਇਆ।
ਚਲੋ ਜੀ, ਅੱਜ ਤਾਂ ਨਜ਼ਾਰੇ ਬਣ ਗਏ ਫਿਰ ਤੇ, ਖੱਟਾ ਮਿੱਠਾ ਸਾਰਾ ਨਾਲ ਹੀ ਹੋ ਗਿਆ ਹੈ। ਬੱਚਿਆਂ ਦੇ ਨਾਲ ਅਸੀਂ ਮੈਗੀ ਖਾ ਲਾਂ। ਚਲੋ ਜੀ, ਹੋਰ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜੀ ਸਾਡਾ vlog ਕਿਵੇਂ ਦਾ ਲੱਗ ਰਿਹਾ, ਤੇ ਅਸੀਂ ਅੱਗੇ ਤੋਂ ਫਿਰ ਜੇ ਕੋਈ ਕਮੀ ਪੇਸ਼ੀ ਹੋਊ ਤੇ ਭਰਾ ਅਸੀਂ ਮਾਫੀ ਮੰਗਦੇ ਆਂ, ਤੇ ਸਾਨੂੰ ਕਮੈਂਟਾਂ 'ਚ ਰਾਏ ਵੀ ਦਿਓ ਵੀ ਕਿੱਦਾਂ ਦੇ ਤੁਹਾਨੂੰ vlog ਪਸੰਦ ਨੇ, ਅਸੀਂ ਟਰਾਈ ਕਰਾਂਗੇ ਉੱਦਾਂ ਦੇ vlog ਕਰਨ ਲਈ। ਹਾਂਜੀ, ਇੱਧਰ ਗਿੱਧੇ ਪੈ ਰਹੇ ਨੇ ਪੂਰੇ, ਇੰਜੋਇਮੈਂਟ ਫੁੱਲ ਹੋ ਰਹੀ ਹੈ। ਕਿਆ ਬਾਤਾਂ ਨੇ, ਗੁਰਫਤਿਹ ਨੇ ਪੂਰੀ ਅੱਤ ਕਰਾਈ ਪਈ ਹੈ ਇਸ ਟਾਈਮ। ਚਲੋ ਜੀ, ਇਸੇ ਤਰ੍ਹਾਂ ਹੀ ਬਾਕੀ ਤੁਸੀਂ ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ, ਇਹਦੇ ਨਾਲ ਸਾਡਾ ਹੌਸਲਾ ਵੱਧਦਾ। ਬਾਕੀ ਮੇਰਾ ਵੀਰ, ਨੈਕਸਟ ਬਲੌਗ ਤੇ ਫਿਰ ਆਪਾਂ ਮਿਲਦੇ ਹਾਂ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।